ਹੈਲੋ ਗਾਇਸ, ਅੱਜ ਆਪਾਂ ਤੁਹਾਨੂੰ ਟਰੈਕਟਰਾਂ ਦੀ ਮੰਡੀ 'ਚ ਲੈ ਕੇ ਚੱਲਾਂਗੇ।
ਚਲੋ ਜੀ।
ਦਿਆਂ ਕਿਹੜੇ ਕਿਹੜੇ ਟਰੈਕਟਰ ਆਏ ਨੇ। ਦੇਖੋ ਜੀ, ਮੰਡੀ 'ਚ ਕਿੰਨੇ ਸਾਰੇ ਟਰੈਕਟਰ ਆਏ ਨੇ। ਦੇਖੋ ਜੀ, ਕਿਹੜੇ ਕਿਹੜੇ ਟਰੈਕਟਰ ਨੇ। ਇਹ ਹੈਗਾ ਜੀ New Holland 3630। ਇਹ ਵੱਡਾ ਟਰੈਕਟਰ ਆ, ਇਹਦੇ ਪਿੱਛੇ ਟਰਾਲੀ ਆ। ਲਓ ਜੀ, ਉਦੋਂ ਅੱਗੇ ਖੜਾ ਹੈਗਾ 911। ਅੱਗੇ ਹੈਗਾ ਜੀ ਸਵਰਾਜ ਝੋਟਾ, ਇਹ 4x4 855। ਬਈ ਇਹ ਮਹਿੰਦਰਾ ਗਾ, ਇਹਦੇ ਪਿੱਛੇ ਟਰਾਲੀ ਵੀ ਆ। ਇਹ ਤਕੜਾ ਟਰੈਕਟਰ ਆ ਮਹਿੰਦਰਾ। ਇਹ ਜਾਂਦੀ ਆ ਟਰੈਕਟਰ ਆ। ਇਹ 4x4 ਆ।
ਇਹ ਹੈਗਾ ਜੀ ਪੁਰਾਣਾ ਮਾਡਲ ਜੌਂਡੀਅਰ। ਇਹ ਹੈਗਾ ਜੀ ਸਵਰਾਜ ਪੁਰਾਣਾ ਮਾਡਲ, ਇਹਦੇ ਨਾਲ ਟਰਾਲੀ ਵੀ ਵਿਕਾਊ ਹੈ ਜੀ।
ਵੀਰੇ ਹੋਰ ਟਰੈਕਟਰ ਨੇ, ਅੱਗੇ ਦੇਖਦੇ ਚਲੋ ਆਜੋ। ਇਹ ਹੈਗਾ ਸਵਰਾਜ 855 4x4, ਬਹੁਤ ਤਕੜਾ ਟਰੈਕਟਰ ਹੈ ਇਹ। ਅੱਗੇ ਵੀਰੇ ਫਾਰਮ ਟਰੈਕ ਆ 4x4, ਇਹ ਵੀ ਬਹੁਤ ਤਕੜਾ ਟਰੈਕਟਰ ਆ, 855 ਵਰਗਾ ਹੀ ਇਹ ਵੀ।
ਇਹ ਹੈਗਾ ਜੀ ਫੋਰਡ ਪੁਰਾਣਾ ਮਾਡਲ, ਪਰ ਇਹ ਹਜੇ ਵੀ ਤਗੜਾ ਹੈ।
ਮੰਡੀ ਵੀਰੇ ਸਾਰੀ ਭਰੀ ਹੋਈ ਆ, ਅੱਗੇ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਟਰੈਕਟਰ ਨੇ, ਸਾਰੇ ਵਿਕਾਊ ਨੇ, ਕਿਸੇ ਨੇ ਲੈਣਾ ਹੋਵੇ ਕਨੈਕਟ ਕਰ ਸਕਦਾ ਜੀ।